ਸੁਦਾ ਦੇਵੀ ਕੀ ਕਿਨੇ ਰਚਾ ਸ਼ੰਤਰ ਕੀ ਸਾਰੀ ਗੱਲਬਾਤ ਹੋਈ ਆ ਸਰ ਮੇਰੀ ਮੰਮੀ ਨੂੰ ਪਤਾ ਜੋ ਪਤਾ ਉਹਨਾਂ ਕੋਲ ਗਲਤੀ ਹੋ ਗਈ ਉਹ ਬਸ ਇਹੀ ਕਹਿੰਦੇ ਮੇਰੇ ਕੋਲ ਗਲਤੀ ਹੋ ਗਈ ਹੋਰ ਕੋਈ ਸਰ ਮੈਨੂੰ ਕੁਝ ਨਹੀਂ ਪਤਾ ਕੀ ਕਹਿੰਦੀ ਮੰਮੀ ਤੇਰੀ ਮੰਮੀ ਮੇਰੇ ਇਹੋ ਕਹਿੰਦੇ ਮੈਨੂੰ ਕੁਝ ਨਹੀਂ ਪਤਾ ਲੱਗਾ ਕੀ ਹੋਇਆ ਮੈਥੋਂ ਗਲਤੀ ਹੋ ਗਈ ਕਹਿੰਦੀ ਮੇਰੇ ਕੋਲ ਉਹ ਰੋਕ ਓਏ ਇੱਕ ਮਿੰਟ ਬਾਜੀ ਸਰ ਮਾਰਨ ਦਾ ਕੋਈ ਕਾਰਨ ਨਹੀਂ ਕੁਝ ਨਹੀਂ ਪਤਾ ਸਰ ਮੈਨੂੰ ਗਲਤੀ ਹੋ ਗਈ ਬਸ ਗਲਤੀ ਹੋ ਗਈ ਬਸ ਨਹੀਂ ਮਾਰਿਆ ਕਿਉਂ ਕੀ ਗਲਤੀ ਹੋ ਗਈ ਕਾਰਨ ਕੀ ਮਾਰਨ ਦਾ ਬਸ ਮੈਂ ਸਾਰਾ ਇੱਕ ਮਿੰਟ ਮੈਂ ਕਿਹਾ ਤਾ ਨਾ ਕੀ ਕਰਨ ਕੀ ਸੀ ਚਲੋ ਚਲੋ ਜਲਦੀ ਤੇ ਬੜੇ ਪਾਸ ਮਿਆਂ ਲਗਾਇਆ ਸੀਗਾ ਉਹ ਤੇ ਉਸ ਦਿਨ ਉਹ ਅਮਰਪ੍ਰੀਤ ਕੌਰ ਸਕੂਟਰੀਕ ਉੱਪਰ ਸਵਾਰ ਹੋ ਕੇ ਪਿੰਡ ਸ਼ੀਨਾ ਬੇੜ ਤੋਂ ਪਿੰਡ ਬਿਧੀਪੁਰ ਫਾਟਕ ਨਹਿਰ ਦੀ ਪੱਟੀ ਪੱਟੀ ਜਾ ਰਹੇ ਸੀ ਤੇ ਜਦੋਂ ਉਹ ਨਵਾਂ ਪਿੰਡ ਸਰਦਾਰਾਂ ਨੇੜੇ ਧਾਰੀਵਾਲ ਸਾਹਿਬ ਤੋਂ ਕਰੀਬ 2 ਕਿਲੋਮੀਟਰ ਪਹੁੰਚੇ ਪਹਿਲਾਂ ਤਾਂ ਉਹਨਾਂ ਪਾਸੋਂ ਕੋਈ ਸੋਨੇ ਦੇ ਗਹਿਣੇ ਕਿਸੇ ਅਨਨੋਣ ਬੰਦੇ ਨੇ ਸੋਨੇ ਦੇ ਗਹਿਣੇ ਕੁੰਨ ਕੋਸ਼ਿਸ਼ ਕੀਤੀ ਸੀ ਜੋ ਦਰਾਨੇ ਚੜਪ ਜਿਹੜੀ ਹੈਗਾ ਇਹਦੇ ਵਿੱਚ ਅਮਨਪ੍ਰੀਤ ਕੌਰ ਦੀ ਨਟੇਰੇ ਨਾਲ ਚੜਪ ਹੋਈ ਸੀ ਉਹ ਜਿਨ੍ਹਾਂ ਨੇ ਅਮਨਪ੍ਰੀਤ ਕੌਰ ਨੂੰ ਧੱਕਾ ਮਾਰ ਕੇ ਨਰਵਸ ਫੋਟ ਦੱਸ ਸੋ ਪਾਣੀ ਡੂੰਗਾ ਹੋਣ ਕਰਕੇ ਅਮਨਪ੍ਰੀਤ ਕੌਰ ਡੁੱਬਣ ਕਰਕੇ ਡੋਬ ਗਈ ਸੀ ਪਾਣੀ ਵੀ ਡੁੱਬ ਗਈ ਸੀ ਤੇ ਜਿਹੜੇ ਸਲਟੇਰੀ ਸੀ ਉਹ ਸੋਨੇ ਦੇ ਗਣੇ ਲੈ ਕੇ ਫਰਾਰ ਹੋ ਗਏ ਸੀ ਮੌਕੇ ਤੋਂ ਯੂਐਸਸੀ ਮਕਦਮਾ ਨੰਬਰ 22 ਮਤੀ 283 2025 ਜਿਵੇਂ 109 304 ਬੀਐਨਐਸ थाना ਤੇ ਬੜਵਕੇ ਨਾਮ ਲੋਗਿਕ ਦੇ ਖਾਤਿਰ ਕਰ ਦਿੱਤਾ ਸੀ ਸੋ ਇਹਦੇ ਵਿੱਚ ਕੁਝ ਹੋਰ ਜਿਹੜਾ ਹੈਗਾ ਇਹਦੇ ਕੰਟੀਨਿਊਸ ਚ ਗੱਲ ਜਦੋਂ ਦੋਸ਼ਿਆਂ ਨੂੰ ਟੈਸਟ ਕੀਤਾ ਗਿਆ ਤਾਂ ਹੋਰ ਟੈਕਨੀਕਲ ਜਿਹੜੀ ਅਨਲਿਸਿਸ ਜਿਹੜੀ ਟੀਮਾਂ ਜਿਹੜੇ ਟੈਕਨੀਕਲ ਤੇ ਪੁਲਿਸ ਤੋਂ ਗੱਲ ਅਸਲੀਅਤ ਕੁਝ ਹੋਰ ਸਾਹਮਣੇ ਆਈ ਸੀ ਉਹ ਬਦਾਨੇ ਤਫਤੀਸ਼ ਇੱਕ ਨਵਾਂ ਇਹਦਾ ਹੈਗਾ ਜਿਹੜੇ ਪਹਿਲੂ ਸਾਹਮਣੇ ਆਏ ਸੀ ਇਦੇ ਵਿੱਚ ਮ੍ਰਿਤਕ ਅਮਨਪ੍ਰੀਤ ਕੌਰ ਦੀ ਸੱਸ ਰੁਪਿੰਦਰ ਕੌਰ ਤੇ ਉਸ ਦਾ ਪਤੀ ਆਕਾਸ਼ਦੀਪ ਸਿੰਘ ਅਕਸਰ ਹੀ ਉਸ ਨੂੰ ਦਾਜ ਦੇ ਦੇਣ ਦਾਜ ਦੇ ਤੇ ਬੱਚਾ ਨਾਮ ਕਰਕੇ ਤੰਗ ਪ੍ਰੇਸ਼ਾਨ ਕਰਦੇ ਸੀ ਸੋ ਇਸੇ ਕਾਰਨ ਕਰਕੇ ਦੋਸ਼ੀਆਂ ਵੱਲੋਂ ਹਮੋਸ਼ਰਾਂ ਹੋ ਕੇ ਉਸਦਾ ਕਰਕੇ ਇਹ ਸਾਰੀ ਝੂਠੀ ਕਹਾਣੀ ਬਣਾ ਕੇ ਲੜਕੀ ਅਮਨਪ੍ਰੀਤ ਕੌਰ ਨੂੰ ਨਹਿਰ ਤੱਕਾ ਮਾਰ ਕੇ ਸੁੱਟਦਾ ਸੀ ਜਿਸ ਤੇ ਲੜਕੀ ਦੀ ਲਾਸ਼ ਜਿਹੜੀ ਹੈਗੀ ਧਾਰੀਵਾਲ ਤੋਂ ਨੇੜੇ ਇਮੋ ਕੋਈ ਬਰਾਮਦ ਹੋ ਗਈ ਸੀ ਜਿਸ ਤੇ ਇਸ ਮਕਾਮੇ ਵਿੱਚ ਜੁਰਮ 103 612 ਬੀ ਐਨ ਐਸ ਦਾ ਵਾਧਾ ਕੀਤਾ ਗਿਆ ਸੀ ਤੇ ਮ੍ਰਿਤਕ ਅਮਨਦੀਪ ਕੌਰ ਤੇ ਸਸ ਸਰਪਿੰਦਰ ਕੌਰ ਤੇ ਪਤੀ ਕਾਸ਼ੀ ਕੋਈ ਰੈਸਟ ਕਰ ਲਿਆ ਗਿਆ। ਉਹ ਲਗਾ ਸਾਰੀ ਨੂੰ ਕਿਉਂ ਸਰ ਇਹਦੇ ਵਿੱਚ ਫਰਦਰ ਜਿਹੜੀ ਹੈਗੀ ਅਸੀਂ ਰੈਸਟ ਪਾ ਕੇ ਇਹਨਾਂ ਦੀ ਫਰਦਰ ਤਫतीश ਕਰ ਰਹੇ ਹਾਂ ਰਮਾਨ ਲਵਾਂਗੇ ਇਹਨਾਂ ਦਾ ਦੇ ਪਾਰਟ ਆਫ ਇਨਵੈਸਟੀਗੇਸ਼ਨ ਹੈ ਜੇ ਕੋਈ ਖੂ ਕਿਸੇ ਦੇ ਵਿੱਚ ਮੁੱਲੇ ਸਾਹਮਣੇ ਆਈ ਤਾਂ ਉਹਨੂੰ ਅਸੀਂ ਉਹਦੇ ਖਾਤ ਕਰਕੇ ਕੀਤੀ ਜਾਊ ਸਰ ਇਹਨਾਂ ਵੱਲੋਂ ਕਿਹਾ ਗਿਆ ਹੈ ਕਿ ਲੋਟ ਹੋਈ ਹੈ ਲੋਟ ਗਿਆਨੇ ਵੀ ਕਰਾਣਾ ਪਰ ਇਹ ਛੋੜ ਦਿੱਤੇ ਜਾਂ ਬਰਾਮਦ ਹੋਏ ਨਹੀਂ ਨੀ ਲੋਟ ਵਾਲੀ ਗੱਲ ਜਿਹੜੀ ਹੈਗੀ ਹੈ ਹੁਣ ਪਾਰਟ ਇਸ ਇਨਵੈਸਟੀਗੇਸ਼ਨ ਇਸ ਵਿੱਚ ਵਿਚਾਰ ਰਹੇ ਹਾਂ ਬੰਦੇ ਇਨਿੰਗ ਪ੍ਰੋਪਰ ਰਮਾਨ ਲੈ ਕੇ ਤਫतीश ਕਰਾਂਗੇ ਜੋ ਪਹਿਲੀ ਸਟੋਰੀ ਬਣਾਈ ਸੀ ਇਹਨਾਂ ਨੇ ਇਸਾ ਵੀ ਅਸੀਂ ਸਾਡੇ ਕੋਲ ਖੋਈ ਹੈ ਲੇਕਿਨ ਅਸਲੀ ਕੁਝ ਹੋਰ ਸਾਹਮਣੇ ਆਈ ਉਸੋਂ ਕਿ ਉਹ ਸ਼ੌਟ ਕਰਿਆ ਬੀਟੀ ਦੀ ਕਹਾਣੀ ਦਾ ਸੋਸਾ ਦਿਆ ਤੇ ਮੈਂ ਫਿਰ ਨਹੀਂ ਕਹਿੰਦਾ ਇੰਟਰਸਟਿੰਗ ਹੋਣ ਸਕੇ ਇਹ ਜਿਸ ਤੋ ਜਿਸ ਨਾਲ ਦੇ ਮੌਕੇ ਤੇ ਜਾ ਕੇ ਜਿਹੜੀ ਅਸੀਂ ਮੱਕ ਜਿਹੜਾ ਵਿਜਰ ਸਪੋਰਟ ਕੀਤਾ ਸੀਨਮ ਕ੍ਰਾਈਮ ਉਤੋਂ ਵੀ ਗੱਲ ਥੋੜੀ ਇਹਨਾਂ ਦੀ ਗੱਲਾਂ ਆਪਰਚੂਨਿਟੀ ਦੀ ਕਨਵਰਸੇਸ਼ਨ ਤੋਂ ਵੀ ਗੱਲ ਡਾਊਟਫੁੱਲ ਲੱਗ ਰਹੀ ਸੀ ਜੱਸ ਜਿਹੜੀ ਹੈਗੀ ਟੈਕਨੀਕਲ ਨਲਿਸਿਸ ਕੀਤਾ ਗਿਆ ਉਸ ਤੋਂ ਗੱਲ ਇਹ ਗੱਲ ਸਾਹਮਣੇ ਫਰਦਰ ਜਿਹੜੀ ਹੈਗੀ ਇਹ ਗੱਲ ਕਲੀਅਰ ਹੋਈ ਹੈ ਵੀ ਇਹ ਇਹਨਾਂ ਨਾਲ ਕੁਝ ਚੀਜ਼ ਥੋੜੀ ਸਟੋਰੀ ਬਣਾਈ ਲੱਗਦੀ ਤੇ ਬੀਜੀ ਕਾ ਵੀ ਤਾਂ ਦੁਆਹ ਕਰਦੀ ਪੁਲਿਸ ਜੋ ਫਿਕਰ ਰੀਹੋ ਰੋ ਕੋਨੋ ਤੇ ਅਬ ਇਹਨੂੰ ਗੁਮਾ ਕਰਦੀ ਨਹੀਂ ਉਹ ਨਹੀਂ ਬਿਲਕੁਲ ਬਿਲਕੁਲ ਪਹਿਲਾਂ ਸਟੋਰੀ ਨੇ ਨੇਚੂਰਲੀ ਬਣਾਈ ਉਹਨੇ ਲੇਕਿਨ ਅਸਲੀਅਤ ਜਿਹੜਾ ਹੈਗਾ ਉਹ ਬਾਅਦ ਚ ਕਲੀਅਰ ਹੋਈ ਹੈ ਉਸ ਵਾਰ ਫਤਕ ਦੀ ਹੈਗੀ ਗੱਲ ਇਹ ਕਲੀਅਰ ਹੋ ਗਈ ਹੈ ਵੀ ਇਹ ਮਰਡਰ ਹੈਗਾ ਨੇ ਆਪ ਹੀ ਇਹਦੇ ਨੇ ਤੇ ਨੇ ਫਾਰਦਾ ਨੂੰ ਅੰਜਾਮ ਕਿਵੇਂ ਦਿੱਤਾ ਕਿ ਉਹ ਬੰਦ ਕਿਉਂ ਕਰ ਟੱਕਾ ਦੇ ਤੱਕਾ ਦੇ ਆ ਦੋਹਾਂ ਦੀ ਦੋਹਾਂ ਦੀ ਪਲਾਨੀ ਸੀ ਦੋਹਾਂ ਦੀ ਆਪ ਜੀ ਹੀ ਪਲਾਨਿੰਗ ਸੀ ਵੀ ਅਸੀਂ ਜਿਹੜੀ ਹੈਗੇ ਉਥੋਂ ਜਦੋਂ ਇਹ ਉਥੋਂ ਚਲੇ ਨੇ ਲੜਕੀ ਦੇ ਪੇਕੇ ਦੇ ਘਰੋਂ ਚਲੇ ਨਹੀਂ ਇਹਨਾਂ ਦੀ ਮੁੰਡੇ ਦੀ ਆਪ ਵਿੱਚ ਪਈ ਆਪ ਵਿੱਚ ਕਨਵਰਸੇਸ਼ਨ ਗੱਲ ਨਹੀਂ ਮਾਂ ਮਾਂ ਦੇ ਪੁੱਤਰ ਦੀ ਗੱਲ ਹੋ ਗਈ ਲੜਕੀ ਨੂੰ ਲੈ ਕੇ ਬਈ ਸੰਤਿਆ ਦੇ ਮਤਲਬ ਬੰਨਣ ਲੈ ਕੇ ਜਾਂਦੀ ਨਹੀਂ ਨਹੀਂ ਇਹ ਲੜਕੀ ਲੜਕੀ ਆਪਣੀ ਪੇਕੇ ਤੋਂ ਆ ਰਹੀ ਲੜਕੀ ਜਾਦੂ ਪੂਣਾ ਕਰਦਾ ਨਾ ਪੂਜਾ ਪਾਇਆ ਕਰਦਾ ਨਹੀਂ ਐਕਚੁਅਲੀ ਐਕਚੁਅਲੀ ਕੀ ਹੈ ਲੜਕੀ ਜਿਹੜੀ ਸੱਸ ਹੈ ਉਹ ਲੜਕੀ ਦੇ ਪੇਕੇ ਨਾਲ ਹੀ ਗਈ ਸੀ ਉਥੇ ਗਈ ਸੀ ਉਹ ਪੇਕੇ ਦੇ ਵਾਪਸ ਆ ਰਹੇ ਸੀ ਇਹਨੂੰ ਪਤਾ ਸੀ ਪਹਿਲੇ ਡਿਊਰਿੰਗ ਇਨ ਬੀਟਵੀਨ ਇਹਨਾਂ ਆਪ ਵਿੱਚ ਕਨਵਰਸੇਸ਼ਨ ਹੋਈ ਸੀ ਮਾਂ ਪੁੱਤਰ ਜਦੋਂ ਉਹ ਲੜਕੀ ਦੇ ਪੇਰੈਂਟਸ ਤੋਂ ਵਾਪਸ ਇਹ ਆਪਣੇ ਸਹੁਰੇ ਘਰ ਕੀ ਆ ਰਹੀ ਸੀ ਤੇ ਨਾਲ ਸਾਸਿ ਤੇ ਰਾਜ ਜਿਨ੍ਹਾਂ ਨੇ ਰੋਕ ਕੇ ਉਹਦੇ ਅਕੋਰਡਿੰਗ ਸਾਰਾ ਇਹਣਾ ਸੱਜੀ ਉਹ ਤਾਂ ਸਾਰਾ ਸਾਰਾ ਪਲਾਨ ਕਿਨੇ ਰਚਿਆ ਸੀਗਾ ਉਹਦੇ ਘਰ ਵਾਲੇ ਨੇ ਰਚਿਆ ਸੀ ਮਾਸਟਰ ਮਾਈਂਡ ਮਾਂ ਤੇ ਪੁੱਤ ਨੇ ਦੋਨੋਂ ਮਾਸਟਰ ਮਾਈਂਡ ਹਾਂ ਸੱਜੀ ਉਹਨੇ ਇੱਥੇ ਕੱਟ ਦਿੱਤਾ ਕਿ ਆ ਮਾਪੋ ਦੋਵੇਂ ਮੌਕੇ ਤੇ ਮਿਲੂਗੀ ਉਸ ਨੂੰ ਕਿ ਜਾਂ ਹੋਰ ਵੀ ਹੋਰ ਅਲੀ ਹੋਸੀ ਨਹੀਂ ਬਿਲਕੁਲ ਦੋਦੇ ਮਾਪੋ ਪੁੱਤ ਤੋਂ ਮਜੂਦ ਸੀ ਮੈਂ ਦੱਸਾਂਗਾ ਰਿਹਾ ਜੀ ਮਾਂ ਦਾ ਰੋਲ ਜਿਹੜਾ ਉਹ ਜਾਲਾ ਬੇਟਾ ਰੋਲ ਵਿੱਚ ਘੱਟ ਸੀ ਕੋਈ ਨੂੰ ਪਤਾ ਨਹੀਂ ਸੋ ਉਹ ਦੇਖੋ ਫਰਦਰ ਫਰਦਰ ਇਸ ਵੇਲੇ ਜੋ ਜੋ ਸਾਡੇ ਹੁਣ ਫਿਲਹਾਲ ਰੋਲ ਸਾਹਮਣੇ ਆਇਆ ਵੀ ਇਹਨਾਂ ਦਾ ਆਪਣਾ ਮਾਪੋਦਾ ਹੀ ਸੀਗਾ ਦੋਨੇ ਆਪੋ ਚ ਇਹਨਾਂ ਨੇ ਤੜਾ ਡਰਾਮਾ ਕਰਕੇ ਸਿਰ ਹੈਗਾ ਉਹ ਮਦਰ ਵੀ ਕਹੇ ਵੀ ਫਰਦਰ ਅਸੀਂ ਹੁਣ ਰਮਾਨ ਲਵਾਂਗੇ ਦਮਾਨ ਦਾ ਰਮਾਨ ਕਰਕੇ ਫਰਦਰ ਜਿਹੜੀ ਇੱਕ ਇਨਵੈਸਟੀਗੇਸ਼ਨ ਚ ਪੜਤਾਲ ਚ ਗੱਲ ਕੋ ਹੋ ਸਾਹਮਣੇ ਆਇਆ ਤਾਂ ਉਹਨਾਂ ਖਾਫੀ ਗੱਲ ਕੀਤੀ ਹੈ ਕਿ ਲੜਕੀ ਦੇ ਪਰਿਵਾਰਕ ਮੈਂਬਰ ਕਹਿ ਰਹੇ ਵੀ ਜਿਹੜੀ ਜਿਹੜੀ ਹੈਗੀ ਸੱਸ ਹੈਗੀ ਹੈ ਇਹਦੇ ਖਿਲਾਫ ਪਹਿਲਾਂ ਵੀ ਮਾਮਲੇ ਚ ਚੱਲੇ ਸਨ ਹੱਤਿਆ ਦਾ ਨਹੀਂ ਹੁਣ ਫਿਲਹਾਲ ਅਸੀਂ ਪਤਾ ਕਰ ਰਹੇ ਆ ਰਿਕਾਰਡ ਪਤਾ ਕਰ ਰਹੇ ਆ